ਤੇ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਗੱਲਬਾਤ ਦੇ ਦੌਰਾਨ ਪੀੜਤ ਪਿਤਾ ਨੇ ਕਿਹਾ ਕਿ ਪੁਲਿਸ ਵਾਲਿਆਂ ਦੇ ਸਾਹਮਣੇ ਮੇਰੇ ਬੇਟੇ ਨੂੰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰਿਆ ਗਿਆ। ਪੀੜਤ ਪਰਿਵਾਰ ਨੇ ਪੁਲਿਸ ਤੋਂ ਜਲਦ ਤੋਂ ਜਲਦ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਦੱਸਦੇ ਕਿ ਮ੍ਰਿਤਕ ਬਖਸ਼ੀਸ਼ ਸਿੰਘ ਦਿਮਾਗੀ ਤੌਰ ਤੇ ਕਮਜ਼ੋਰ ਤੇ ਦੋ ਛੋਟੀਆਂ ਭੈਣਾਂ ਦਾ ਇਕਲੌਤਾ ਭਰਾ ਸੀ।
ਉਹ ਇਹ ਮੁੰਡੇ ਨੂੰ ਐ ਫੜੀ ਬੈਠੇ ਨੇ। ਮੈਂ ਬਨਾਲੇ ਪਿੰਡ ਗਿਆ ਤੇ ਮੈਂ ਕਿਹਾ ਵੀ ਪਰਚੀਆਂ ਮੈਂ ਲੈ ਗਿਆ ਨਾਲ ਔਰ ਸੀਟਾਂ ਦਵਾਈ ਵਾਲੀਆਂ, ਇਲਾਜ ਵਾਲੀਆਂ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਵਿਖਾਈਆਂ ਤੇ ਉਹਨਾਂ ਨੇ ਪਰਚੀਆਂ ਪਾੜਤੀਆਂ, ਵੇਖੀਆਂ ਨਹੀਂ।
ਹੂੰ
ਇੱਥੇ ਆਓ।
ਮੇਰੇ ਕੋਲ ਹੀ ਮੁੰਡੇ ਨੂੰ ਮਾਰ ਮਾਰ- ਵੱਢ ਕੇ ਮਾਰਿਆ ਨਾ।
ਹੂੰ
ਮੈਨੂੰ ਵੀ ਮਾਰ, ਮੁਲਾਜ਼ਮਾਂ ਦੀ ਗੱਲ ਪਏ, ਮੈਨੂੰ ਵੀ ਮਾਰਨ ਲੱਗੇ। ਬਿਆਨ ਲਏ ਆ ਤੇ ਬਾਕੀ ਕਾਰਵਾਈ ਨਹੀਂ ਪਾ ਕੀਤੀ।
ਹੂੰ।
ਕੀ ਕਹਿੰਦੀ ਪੁਲਿਸ? ਅਜੇ ਪਤਾ ਨਹੀਂ ਪਰਚਾ ਕੱਟਿਆ ਕਿ ਨਹੀਂ ਕੱਟਿਆ।
ਇੱਕ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਅ, ਆਇਆ ਬਿਆਨ ਆਇਆ ਕਿ ਤੁਹਾਡੇ ਨਾਲ ਬਾਈਕਾਟ ਕਰਨ ਤੇ ਸਿੱਖਾਂ ਨੂੰ ਤੰਗ ਨਾ ਕੀਤਾ ਜਾਵੇ। ਜਦੋਂ ਪੁਲਿਸ ਨਾਕਾਮ ਹੁੰਦੀ ਹੈ ਕਾਰਵਾਈ ਕਰਨ ਤੋਂ ਬਾਅਦ, ਉਦੋਂ ਸੰਗਤਾਂ ਫਿਰ ਇਹੋ ਜਿਹੀਆਂ ਕਾਰਵਾਈ ਕਰਦੀਆਂ ਨੇ। ਉਹਦੇ ਤੇ ਕੀ ਕਹਿਣਾ?
ਨਹੀਂ, ਉਹਦੇ ਮੈਂਟਲ ਮੁੰਡਾ ਸੀ, ਦਿਮਾਗੀ ਨੁਸਖੇ ਉਹਦੇ ਤੇ।
ਐਸੇ ਐਸੀ ਗੱਲ ਹੀ ਨਹੀਂ ਹੋਈ ਬੇਟਾ,
ਹੂੰ।
ਇਹੋ ਜਿਹੀ ਗੱਲ ਹੀ ਨਹੀਂ, ਰੀਜਨਲ ਮਰੀਜ਼ ਸੀ,
ਉਹ ਡਿਪਰੈਸ਼ਨ ਦਾ ਮਰੀਜ਼ ਸੀ ਮੁੰਡਾ।
ਹਾਂ।
ਉਹਦਾ ਕਈ ਵਾਰੀ ਅੱਗੇ ਦਿੱਲੀ ਚਲੇ ਗਿਆ ਸੀ।
ਇਲਾਜ ਚੱਲਣ ਦਿਆ ਉਹਦਾ। ਦਿੱਲੀੋਂ ਚਾਰ ਦਿਨ ਦਿੱਲੀ ਰਿਹਾ, ਚਲੇ ਗਿਆ, ਚੌਂ ਦਿਨਾਂ ਬਾਅਦ ਦਿੱਲੀੋਂ ਲਿਆਂਦਾ ਜਾ ਕੇ ਉਹਨੂੰ।
ਤੁਹਾਡੇ ਜਿਹੜਾ ਕੱਦ ਸੀ ਮੁੰਡੇ ਦਾ,
ਹੂੰ।
ਹਾਂਜੀ।
ਉਹਨੂੰ ਆਪਣੀ ਸੁੱਧ ਬੁੱਧ ਨਹੀਂ ਸੀ।
ਲੈਣ ਗਿਆ ਤੇ ਉਹਦੇ ਆਉਂਦੇ ਨੇ ਤੇ ਸਾਰਾ ਕੁਝ ਕੁੱਟੀ ਮਾਰੀ ਜਾਂਦੇ ਸੀ, ਵੱਢੀ ਟੁੱਕੀ ਜਾਂਦੇ ਸੀ।
ਰਿਪੋਰਟਾਂ ਵੀ ਖੋਹ ਕੇ ਪਾੜ ਦਿੱਤੀਆਂ, ਰਿਪੋਰਟਾਂ ਵੀ ਪਾੜ ਦਿੱਤੀਆਂ।
ਸੁੱਖੇ ਦੇ ਰੱਜੇ ਨਿਹੰਗ ਸੀਗੇ, ਸੁੱਖੇ ਦੇ ਰੱਜੇ ਸੀਗੇ।
ਆਵੇ ਆਵੇ ਰਿਪੋਰਟਾਂ ਵੀ ਇਹਨਾਂ ਪਾੜੀਆਂ।
ਜਦੋਂ ਇਹਨਾਂ ਦੀਆਂ ਆਹ ਬਾਬਿਆਂ ਦੀਆਂ ਵੀਡੀਓ ਆਉਂਦੀਆਂ ਨੇ, ਪਿੱਛੇ ਜੀ ਖਬਰ ਆਈ ਸੀਗੀ ਗੁਰਦੁਆਰਿਓਂ ਵੀ ਉਧਰੋਂ ਆਨੰਦ ਕਾਰਜ ਕੁੜੀ ਦੇ ਹੋਣ ਲੱਗੇ ਤੇ ਉਧਰੋਂ ਸੱਚਖੰਡ ਦੇ ਵਿੱਚੋਂ ਪਾਠੀ ਜਨਾਨੀ ਲੈ ਕੇ ਨਿਕਲਿਆ, ਉਦੋਂ ਤਾਂ ਨਹੀਂ ਪਾਠੀ ਮਾਰਿਆ ਇਹਨਾਂ ਨਿਹੰਗਾਂ ਨੇ।
ਹਾਂ, ਮੈਂ ਤਾਂ ਨਹੀਂ ਉਹਨਾਂ ਦਾ ਕੱਖ ਨਾ ਰਹਿ ਜੇ। ਮੈਂ ਤਾਂ ਨਹੀਂ ਬੇੜਾ ਗਰਕ ਜੇ ਉਹਨਾਂ ਦਾ ਮਾਰਨ ਵਾਲੇ। ਹਾਂ, ਇੰਦਰ ਨੇ ਦੋ ਭੈਣਾਂ ਨੇ, ਮਾਂ ਪਿਓ, ਇਹ ਦਾਦੀ ਹੈ।
ਹੂੰ। ਹਾਂ।
ਦਾਦੀ ਇਹਨਾਂ ਦੇ ਨਾਲ ਰਹਿੰਦੀ ਹੈ। ਚਾਚੇ ਤਾਏ ਵੱਖਰੇ ਨੇ, ਵੱਖੋ ਵੱਖਰੇ ਕਰਨ ਨੇ ਸਾਰਿਆਂ ਦੇ।
ਹਾਂ। ਤੇ ਇਹ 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 ਇਹਦੇ ਥੋੜਾ ਜਿਹਾ ਮੰਦਬੁੱਧੀ ਸੀਗਾ ਜਾਂ ਬੱਚੇ?
ਇਹਦਾ ਪੁੱਤ ਦਿਮਾਗ 'ਚ ਦੋ ਸਾਲ ਸਕੂਲੇ ਪੜ੍ਹਦਾ ਸੀ, ਬਾਰ੍ਹਵੀਂ ਦੇ ਪੇਪਰ ਦੇਣੇ ਸੀ।
ਹੂੰ। ਹੂੰ।
ਟੱਲੀ ਵਾਲਾ ਸਕੂਲ ਜਿਹੜਾ ਹੈ ਉੱਥੇ ਪੜ੍ਹਦਾ ਸੀ।
ਹੂੰ।
ਉੱਥੋਂ ਸਕੂਲੇ ਕੁਝ ਹੋਇਆ ਹੈ, ਉਹ ਤੋਂ ਮਾਸਟਰ ਘਰ ਛੱਡ ਕੇ ਗਏ ਨੇ।
ਹੂੰ। ਤੇ ਭੈਣ?
ਉਹ ਬਸ ਉਹਦੇ ਕੁੜੀ ਦੇ ਅੱਖਾਂ ਵੀ ਫਰਕ ਏ, ਅੱਖਾਂ ਪਿਰੀਆਂ ਨੇ ਤੇ ਵਿਚਾਰੀ ਨੇਰੇ 'ਚ ਦੀਦਾ ਉਹਨੂੰ, ਚਾਨਣੇ ਉਹਨੂੰ ਪਤਾ ਹੈ ਅੱਖਾਂ 'ਚ ਮੱਕੀ ਜਾਂਦੀ ਹੈ ਤੇ ਨੇਰੇ 'ਚ ਦੀਦਾ ਉਹਨੂੰ।
ਹੂੰ। ਹੂੰ। ਹੂੰ।
ਮੁੰਡਾ ਸੀ ਪੁੱਤਰ, ਇਹ ਬੜੇ ਸ਼ਰੀਫ ਸੀ, ਇਹਨਾਂ ਤਾਂ ਕਿਤੇ ਚੂਹੇ ਨੂੰ ਡੰਡਾ ਨਹੀਂ ਮਾਰਿਆ ਕਿਤੇ, ਇੰਨੇ ਸ਼ਰੀਫ।